ਹਾਂਜੀ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਅੱਜ ਚਰਨ ਛੋਹ ਧਰਤੀ ਡੇਰਾ ਸਾਹਿਬ Chak Hakeem ਵਿਖੇ ਅੱਜ ਸਾਰੀਆਂ ਸੰਗਤਾਂ, ਸਾਰੀਆਂ ਵੱਖ-ਵੱਖ ਜਥੇਬੰਦੀਆਂ ਸ਼੍ਰੀ ਗੁਰੂ ਨਾਨਕ ਅੱਜ ਇਸ ਧਰਤੀ ਦੇ ਉੱਤੇ ਪਹੁੰਚੇ। ਅੱਜ ਇੱਥੋਂ ਧਰਤੀ, ਇਸ ਗੁਰੂਆਂ ਦੀ ਚਰਨ ਛੋਹ ਧਰਤੀ ਤੋਂ ਆਸ਼ੀਰਵਾਦ ਲੈ ਕੇ ਸਾਰੀਆਂ ਸੰਗਤਾਂ ਅੱਜ ਚੰਡੀਗੜ੍ਹ ਨੂੰ ਚਾਲੇ ਪਾਉਣਗੇ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਮੌਲੀ ਮੌਲੀ ਵਿਖੇ ਵਿਕਾਸ ਨਗਰ ਜਾਗਰਣ ਚੰਡੀਗੜ੍ਹ ਵਿੱਚ ਹੈ, ਜਿਹਦਾ ਪਿਛਲੇ ਦਿਨੀ ਇੱਕ ਨੋਟਿਸ ਆਇਆਗਾ, ਨੋਟਿਸ ਆਇਆ ਸੀ। ਨੋਟਿਸ ਤੋਂ ਬਾਅਦ ਇੱਕ ਉੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ ਨੇ ਇੱਕ ਨੋਟਿਸ ਭੇਜਿਆ। ਨੋਟਿਸ ਦੇ ਵਿੱਚ ਜਦੋਂ ਸੰਗਤਾਂ ਦੇ ਵਿੱਚ ਰੂਬਰੂ ਕੀਤਾ ਤਾਂ ਸੰਗਤਾਂ ਦੇ ਜਿਹੜੇ ਹਿਰਦੇ ਬਲੂੰਦੜੇ ਗਏ ਔਰ ਸੰਗਤਾਂ ਨੇ ਗੁੱਸੇ ਦੇ ਵਿੱਚ ਆ ਕੇ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਮੀਟਿੰਗਾਂ ਕੀਤੀਆਂ, ਇੱਕ ਦੂਜੇ ਨਾਲ ਸਾਰਿਆਂ ਨੇ ਰਾਬਤਾ ਕਾਇਮ ਕੀਤਾ। ਜੋ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਉੱਥੇ ਮੰਦਿਰ ਹੈ ਔਰ ਹੋਰ ਵੀ ਮੰਦਿਰ ਹੈ ਔਰ ਸਾਡੇ ਮੁਸਲਮਾਨ ਭਾਈਚਾਰੇ ਦੀਆਂ ਮਸਜਿਦਾਂ ਵੀ ਹਨ, ਜਿਹੜੇ ਇੱਕ ਸੌ ਛੇ ਗੁਰੂ ਘਰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਇੱਕ ਸੌ ਛੇ ਗੁਰੂ ਘਰ ਜਿਹੜੇ ਉੱਥੇ ਦੱਸਿਆ ਜਾ ਰਿਹਾ। ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਪਹਿਲਾਂ ਤਾਂ ਸਾਡਾ ਜਿਹੜਾ ਤੁਗਲਕਾਬਾਦ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਢਾਇਆ ਸੀ, ਉਹਦਾ ਜਿਹੜਾ ਸਾਨੂੰ ਹਜੇ ਤੱਕ ਨਹੀਂ ਮਿਲਿਆ। ਇਹ ਜਿਹੜੀਆਂ ਸਰਕਾਰਾਂ ਆ, ਇਹ ਆ ਉਹ ਪੁਰਾਣੇ ਜਿਹੜੇ ਆ ਜ਼ਖਮ ਉਹ ਫੇਰ ਹਰੇ ਕਰ ਰਹੀਆਂ। ਅੱਜ ਉਹਦੇ ਗੁੱਸੇ ਦੇ ਵਿੱਚ ਸੰਗਤਾਂ ਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ ਅੱਜ ਚੰਡੀਗੜ੍ਹ ਨੂੰ ਕੂਚ ਕਰ ਰਹੀਆਂ ਔਰ ਸੰਗਤਾਂ ਨੂੰ ਬੇਨਤੀ ਹੈ ਕਿ ਉਸ ਧਰਤੀ ਜਿਹੜੀ ਆ, ਚਾਹੇ ਉੱਥੇ ਸਾਨੂੰ ਮੰਨ ਲਓ ਸੰਘਰਸ਼ ਕਰਨਾ ਪਵੇ, ਚਾਹੇ ਪਹਿਲਾਂ ਤਾਂ ਅਸੀਂ ਸਰਕਾਰਾਂ ਦੇ ਕੋਲ ਮਿੰਨਤ ਤਰਲਾ ਕਰਦੇ ਹਾਂ ਵੀ ਹਾਂ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਮੰਨ ਲਓ ਜਿਹੜਾ ਗੁਰੂ ਘਰ ਦੇ ਮੰਦਿਰ ਜਿਹੜੇ ਉਹ ਢਾਏ ਨਾ ਜਾਣ, ਸਗੋਂ ਹੋਰ ਵੀ ਵਧੀਆ ਸੁੰਦਰੀਕਰਨ ਬਣਾ ਕੇ ਸੰਗਤ ਨੂੰ ਦਿੱਤੇ ਜਾਣ, ਕਿਉਂਕਿ ਜਿਹੜੇ ਸੰਗਤਾਂ ਦੇ ਹਿਰਦੇ ਆ ਉਹਦੇ ਨਾਲ ਬਲੂ ਬਲੂੰਦੜ ਦੇ ਬਲੂੰਦੜੇ ਦੇ ਆ। ਜੇ ਗੁਰੂ ਜੇ ਸਰਕਾਰਾਂ ਟਸ ਤੋਂ ਮਸ ਨਾ ਹੋਈਆਂ ਤਾਂ ਜੋ ਅਗਲਾ ਸਮਾਜ ਦਾ ਫੈਸਲਾ ਹੋਵੇਗਾ ਉਹ ਜਲਦੀ ਸੁਣਾਇਆ ਜਾਵੇਗਾ। ਅੱਜ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਉੱਥੇ ਜਾ ਕੇ ਰੋਸ ਮੁਜ਼ਾਹਰਾ ਕਰਨਾ, ਪਰ ਕਿਸੇ ਨੇ ਵੀ ਕੋਈ ਸ਼ਰਾਰਤਬਾਜ਼ੀ ਨਹੀਂ ਕਰਨੀ, ਕਿਸੇ ਨੇ ਕੋਈ ਇੱਧਰ ਉੱਧਰ ਨਹੀਂ ਜਾਣਾ। ਜੋ ਉੱਥੇ ਜੋ ਜਥੇਬੰਦੀਆਂ ਦੇ ਪ੍ਰਧਾਨ ਆ, ਜੋ ਆਪ ਸੰਤ ਸਮਾਜ ਆ, ਜੋ ਮੈਨੇਜਮੈਂਟ ਆਪ ਜੀ ਨੂੰ ਵੱਲ ਉਹਦੇ ਬਾਰੇ ਦੱਸ ਚਾਨਣਾ ਪਾਉਣਗੇ, ਆਪਾਂ ਉਹਦੇ ਤੇ ਪਹਿਰਾ ਦੇਣਾ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ
ਸ਼੍ਰੀ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ।
ਜੈ ਭਾਰਤ।
ਬਾਬਾ ਜੀ, ਜਿੱਥੇ ਤੁਸੀਂ ਸਰਕਾਰਾਂ ਦੀ ਗੱਲ ਕਰਦੇ ਹੋ।